ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ। ਅੱਜ ਦੀ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਕਿ ਅਗਰ ਅੱਜ ਦੀ ਡੇਟ ਦੇ ਵਿੱਚ ਸਲੂਨ ਦਾ ਕੰਮ ਸਿੱਖਣਾ ਹੋਵੇ, hair, face, nail, eyes makeup, ਇਸ ਤਰ੍ਹਾਂ ਦੇ ਕਈ ਕੈਟਾਗਰੀਜ਼ ਹੈ, ਤਾਂ ਉਹ ਜੋ ਕੋਰਸ ਤੁਹਾਨੂੰ ਲੱਖਾਂ ਰੁਪਈਆ ਲੱਗ ਜਾਏਗਾ ਉਹ ਕੋਰਸ ਕਰਨ ਦੇ, ਕਿਉਂਕਿ ਅੱਜ ਦੇ ਸਮੇਂ ਵਿੱਚ ਇਸ ਕੰਮ ਦੀ ਬਹੁਤ ਜ਼ਿਆਦਾ ਡਿਮਾਂਡ ਵੱਧ ਗਈ ਹੈ। ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ, ਥਾਂ ਥਾਂ ਤੇ ਸਲੂਨ, ਵੱਡੇ ਵੱਡੇ ਬੋਰਡ ਲੱਗੇ ਨੇ, ਜਿੱਥੇ ਮੁੰਡੇ ਕੁੜੀਆਂ ਦੀ ਭੀੜ ਲੱਗੀ ਰਹਿੰਦੀ ਹੈ। ਉਹ ਮੁੰਡੇ ਕੁੜੀਆਂ ਦੀ ਇਹੀ ਮਨਸਾ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਸੋਹਣਾ ਦਿਖਾਣਾ ਹੈ, ਅਸੀਂ ਅਟਰੈਕਟਿਵ ਦਿਖਣਾ ਹੈ, ਤਾਂ ਉਹ ਆਪਣੀਆਂ ਜੋ ਸਰਵਿਸ, ਆਪਣੇ ਵਾਲਾਂ ਤੇ ਬਹੁਤ ਜ਼ਿਆਦਾ ਜੋ ਧਿਆਨ ਦਿੰਦੇ ਨੇ, ਆਪਣੇ ਫੇਸ ਤੇ, ਆਪਣੇ ਨੇਲਸ ਤੇ। ਪਰ ਜੇਕਰ ਦੋ ਪਰਸੈਂਟ ਵੀ ਅਜਿਹੇ ਲੋਕ ਆਪਣੀ ਸੀਰਤ ਵੱਲ ਧਿਆਨ ਦੇ ਦਿੰਦੇ ਨੇ, ਤਾਂ ਉਹਨਾਂ ਨੂੰ ਇਹ ਜੋ ਪੈਸਾ, ਇਹ ਜੋ ਐਨਰਜੀ ਖਰਚਣ ਦੀ ਲੋੜ ਨਹੀਂ ਹੈ, ਕਿਉਂਕਿ ਕਹਿੰਦੇ ਹਨ ਕਿ ਜਿਨ੍ਹਾਂ ਦੀ ਸੀਰਤ ਚਮਕ ਜਾਂਦੀ ਏ, ਉਹਨਾਂ ਨੂੰ ਉਹਨਾਂ ਦੀ ਜੋ ਸੂਰਤ ਆ ਖੁਦ ਚਮਕ ਜਾਂਦੀ ਏ। ਪਰ ਅਫਸੋਸ ਕਿ ਅੱਜ ਦੇ ਲੋਕ ਸੀਰਤ ਵੱਲ ਘੱਟ ਤੇ ਸੂਰਤ ਵੱਲ ਜੋ ਬਹੁਤ ਜ਼ਿਆਦਾ ਧਿਆਨ ਦੇ ਰਹੇ ਨੇ। ਜਿਨ੍ਹਾਂ ਲੋਕਾਂ ਨੇ ਲਾਈਫ ਦੇ ਵਿੱਚ ਅੱਗੇ ਵਧਣਾ ਹੈ ਜਾਂ ਜੋ ਲੋਕ ਅੱਗੇ ਵੱਧ ਚੁੱਕੇ ਨੇ, ਉਹਨਾਂ ਨੂੰ ਇਹ ਗੱਲ ਫਰਕ ਨਹੀਂ ਪੈਂਦੀ ਕਿ ਉਹ ਕਿਸ ਤਰ੍ਹਾਂ ਦੇ ਦਿਖਦੇ ਨੇ। ਉਹਨਾਂ ਨੂੰ ਇਹ ਹੈ ਕਿ ਮੈਂ ਕਿਸ ਤਰੀਕੇ ਦੇ ਨਾਲ ਆਪਣੀ ਫੀਲਡ ਦੇ ਜੋ ਮਾਹਿਰ ਬਣਨਾ ਹੈ। ਸੋ ਜੋ ਲੋਕ ਬਿਊਟੀ ਪਾਰਲਰਾਂ ਤੇ ਸਲੂਨਾਂ ਤੇ ਜਾ ਕੇ ਇੰਨਾ ਖਰਚ ਕਰ ਰਹੇ ਨੇ, ਤਾਂ ਤੁਸੀਂ ਉਹਨਾਂ ਲੋਕਾਂ ਤੇ ਸਰਚ ਕਰੋ ਕਿ ਉਹ ਆਪਣੀ ਰੀਅਲ ਲਾਈਫ ਦੇ ਵਿੱਚ ਓਨਾ ਕਮਾ ਨਹੀਂ ਰਹੇ ਜਿੰਨਾ ਉਹ ਸਲੂਨਾਂ ਤੇ ਜਾ ਕੇ ਆਪਣੇ ਤੇ ਉਡਾ ਰਹੇ ਨੇ, ਸਰਵਿਸ ਲੈ ਰਹੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਲੋਕਾਂ ਤੱਕ ਜੋ ਹਮੇਸ਼ਾ ਸੋਹਣਾ ਦਿਖਣਾ ਚਾਹੁੰਦੇ ਨੇ। ਬਹੁਤ ਵਧੀਆ ਗੱਲ ਹੈ ਕਿ ਆਪਣੇ ਆਪ ਦੀ ਜੋ ਸਾਨੂੰ ਸੰਭਾਲ ਉਹ ਕਰਨੀ ਚਾਹੀਦੀ ਹੈ, ਪਰ ਕਦੀ ਵੀ ਸਲੂਨਾਂ ਤੇ ਜਾ ਕੇ ਜਾਂ ਇੰਨੇ ਇੰਨੇ ਮਹਿੰਗੇ ਜੋ ਪ੍ਰੋਡਕਟ ਆਪਣੇ ਤੇ ਵਰਤ ਕੇ ਦਿਖਾਉਣਾ ਕਿ ਅਸੀਂ ਬਹੁਤ ਚੰਗੇ, ਇੱਕ ਮੂਰਖਤਾ ਭਰੀ ਗੱਲ ਹੈ। ਜੇਕਰ ਤੁਹਾਡੀ ਸੀਰਤ ਸੋਹਣੀ ਹੈ, ਜੇਕਰ ਤੁਹਾਡਾ ਰੁਤਬਾ ਬੋਲਦਾ ਹੈ, ਤੁਹਾਡੀ ਸ਼ਖਸੀਅਤ ਬੋਲਦੀ ਹੈ, ਤਾਂ ਤੁਹਾਨੂੰ ਕਦੀ ਵੀ ਇੰਨੇ ਮਹਿੰਗੇ ਪ੍ਰੋਡਕਟ ਜਾਂ ਇੰਨੇ ਟਾਈਮ ਪੈਸਾ ਵੇਸਟ ਕਰਨ ਦੀ ਲੋੜ ਨਹੀਂ। ਸੋ ਸੂਰਤ ਤੋਂ ਘੱਟ।